ਚਲੋ ਜੀ ਬਾਈ, ਆਇਓ ਸੰਧੂ ਭਾਜੀ।
ਉਹਨਾਂ ਨੂੰ ਵੀ ਬੁਲਾ ਇੱਧਰ
ਚਲੋ ਚਲੋ ਚਲੋ।
ਇੱਕ ਮਿੰਟ, ਇੱਕ ਮਿੰਟ ਜੀ, ਉਧਰ ਉਧਰ ਵਾਲੀ ਸਾਈਡ ਤੇ ਜਾਓ।
ਭਾਈ, ਥੋੜਾ ਇੱਧਰ ਨੂੰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਾਈ, ਸਿਰ ਪਿੱਛੇ ਰੱਖੋ ਆਪਣਾ, ਇਹਨਾਂ ਨੂੰ ਪਿੱਛੇ ਕਰੋ।
ਰੱਖੋ, ਸਾਰੇ ਰੱਖ ਦੋ ਤੁਸੀਂ।
ਮੂੰਹ ਇਧਰ ਕਰ। ਇੱਕ ਮਿੰਟ, ਉਹ ਪਿੱਛੇ ਨੂੰ ਥੋੜਾ ਜਿਹਾ ਫੋਟੋ ਕਰਨੀ।
ਮੈਂ ਵੀਡੀਓ ਕਰ ਰਿਹਾ, ਠੀਕ ਹੈ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਥੋੜਾ
ਮਾੜਾ ਪਿੱਛੇ। ਇੱਕ ਮਿੰਟ
ਆਡੀ ਮਾਈਕ ਮਾਈਕ ਨੀਚੇ ਰੱਖੋ।
ਓਕੇ ਓਕੇ
ਵਿੱਚ ਆ ਰਿਹਾ ਨਾ ਸ਼ਾਰਟ ਦੇ ਵਿੱਚ ਆ ਰਿਹਾ।
ਫੋਟੋ ਕਰ ਲਈ।
ਇੱਕ ਮਿੰਟ ਜੀ।
ਹਾਂਜੀ।
ਅੱਜ ਮੁੰਡੀਆਂ ਖੁਰਦ ਦੀਆਂ ਜਿਹੜੀਆਂ ਪੰਚਾਇਤਾਂ, ਜਿਵੇਂ ਪੰਚਾਇਤ ਟਿੱਬਾ, ਅੱਜ ਇਹ ਜਿਹੜੀ ਦੇਸ਼ੇ ਢਾਬੇ ਚੰਡੀਗੜ੍ਹ ਰੋਡ ਤੋਂ ਪਿੰਡ ਤੱਕ ਜਿਹੜਾ ਅ, ਰੋਡ ਜਿਹੜੀ ਆ, ਕਈ ਸਾਲਾਂ ਤੋਂ, ਪੰਦਰਾਂ ਵੀਹ ਸਾਲ ਤੋਂ ਜਿਹੜੀ ਬਣੀ ਨਹੀਂ, ਬੁਰਾ ਹਾਲ ਸੀ। ਸੋ ਅੱਜ ਸਾਰੀ ਪੰਚਾਇਤਾਂ ਨੇ, ਛੋਟੀ ਮੁੰਡੀਆਂ ਦੇ ਨੇ, ਸਾਡੇ ਜੱਗਾ ਜੀ, ਦਿਓਲ ਸਾਹਿਬ, ਸਾਰੇ ਇਕੱਠੇ ਹੋ ਕੇ ਆਏ ਵੀ ਆਪਾਂ ਜ- ਸ਼ੁਰੂਆਤ ਕਰਨੀ ਹੈ। ਸੋ ਇਹ ਮਨਰੇਗਾ ਦੇ ਵਿੱਚ ਬਣਦੀ ਆ ਔਰ ਬਹੁਤ ਜਿੰਨੀਆਂ ਵੀ ਸੜਕਾਂ ਇਸ ਛੋਟੀ ਮੁੰਡੀਆਂ ਦੀਆਂ ਪਹਿਲਾਂ ਵੀ ਉਦਘਾਟਨ ਕਰਦੇ ਰਹੀਦਾ। ਹਲਕਾ ਸਾਹਨੇਵਾਲ ਦੇ ਹਰ ਰੋਜ਼ ਇੱਕ ਪ੍ਰਮਾਤਮਾ ਦੀ ਕਿਰਪਾ ਨਾਲ ਇੱਕ ਅੱਧਾ ਉਦਘਾਟਨ ਹੁੰਦਾ, ਕਰੋੜਾਂ ਰੁਪਏ ਦਾ ਕੰਮ ਹੁੰਦਾ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੇ ਲੋਕਾਂ ਨੇ ਇਮਾਨਦਾਰ ਮੁੱਖ ਮੰਤਰੀ ਬਣਾਏ ਆ, ਸੋ ਲੋਕਾਂ ਦੀਆਂ ਪ੍ਰੋਬਲਮਾਂ ਵੀ ਦੇਖਦੇ ਆ, ਸੁਣਦੇ ਆ। ਸੋ ਅਸੀਂ ਜਦੋਂ ਵੀ ਆਪਣੇ ਹਲਕੇ ਦੀ ਪ੍ਰੋਬਲਮ ਲੈ ਕੇ ਉਹਨਾਂ ਕੋਲ ਜਾਂਦੇ ਆ ਤੇ ਉਹਦਾ ਨਾਲ ਦੀ ਨਾਲ ਹੱਲ ਹੁੰਦਾ। ਸੋ ਜਿਹੜੀਆਂ ਅੱਜ ਸੜਕਾਂ ਬਣ ਰਹੀਆਂ, ਇਹ ਸਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਆ। ਜਦੋਂ ਵੀ ਬੇਨਤੀ ਕਰਦੇ ਆ, ਸਾਨੂੰ ਨਾਲ ਦੀ ਨਾਲ ਫੰਡ ਆਉਂਦੇ ਤੇ ਸੜਕਾਂ ਦੀ ਸ਼ੁਰੂਆਤ ਹੋ ਜਾਂਦੀ ਹੈ।
ਇੱਕ ਐਮਐਲਏ ਸਾਹਿਬ, ਜਿਹੜੀ ਇਹ ਤੁਹਾਡੇ ਦਫ਼ਤਰ ਦੇ ਕੋਲ ਜੇਪੀ ਐਨਕਲੇਵ ਪੈਂਦਾ ਔਰ ਰੋਡ ਬਹੁਤ ਜ਼ਿਆਦਾ ਖਰਾਬ ਪਈ ਆ, ਉਹਦਾ ਵੀ ਉਹਦੇ ਬਾਰੇ ਕੀ?
ਜੇਪੀ ਇਨਕਲੇਵ ਜਿਹੜੀ ਪੰਚਾਇਤ ਹੈ, ਉਹ ਹੈਗੀ ਆ ਸ਼ੰਕਰ ਕਲੋਨੀ ਦੀ ਪੰਚਾਇਤ ਹੈ, ਉਹ ਵੀ ਜਲਦੀ ਬਣਵਾ ਦਿਓ। ਧੰਨਵਾਦ।
ਕਾ ਖਾਲਸਾ।
ਜਦੋਂ ਕਹਾਂਗੇ ਉਦੋਂ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਪਿੰਡ ਮੁੰਡੀਆ ਟਿੱਬਾ ਦੀ ਅ, ਸੜਕ ਦਾ ਉਦਾ ਉਦਘਾਟਨ ਹੋਇਆ। ਐਮ ਐਲ ਏ ਸਾਹਿਬ ਨੇ ਬਹੁਤ ਹੀ ਮਿਹਨਤ ਨਾਲ ਇਹ ਸਾਡੀ ਪਾਸ ਕਰਵਾਈ ਹੈ, ਤਾਂ ਕਰਕੇ ਇਹ ਹੁਣ ਇੱਥੇ ਤੇ ਦੀਸੇ ਦੇ ਢਾਬੇ ਤੋਂ ਲੈ ਕੇ ਪਿੰਡ ਤੱਕ ਫਿਰਨੀ ਪੂਰੀ ਤਿਆਰ ਹੋ ਰਹੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਹ ਐਮ ਐਲ ਏ ਸਾਹਿਬ ਅ, ਹਰਦੀਪ ਮੁੰਡੀਆਂ, ਉਹਨਾਂ ਨੇ ਬਹੁਤ ਹੀ ਸਤਿਕਾਰਯੋਗ ਹਨ, ਬਹੁਤ ਹੀ ਅੱਛੇ ਕੰਮ ਕਰਦੇ ਹਨ। ਕੋਈ ਇਹ ਰਸਤਾ ਬਹੁਤ ਖਰਾਬ ਸੀ, ਕਈ ਵਾਰ ਤਾਂ ਅਸੀਂ ਇੱਥੇ ਗਿਰ ਵੀ ਗਏ ਤਿਲਕ ਕੇ, ਇੰਨਾ ਪਾਣੀ ਜ਼ਿਆਦਾ ਹੁੰਦਾ ਸੀ ਤਾਂ ਬਹੁਤ ਪਰੇਸ਼ਾਨੀ ਸੀ। ਜਦੋਂ ਕੋਈ ਬਾਹਰੋਂ ਆਉਂਦਾ ਸੀ, ਬਹੁਤ ਬੁਰਾ ਲੱਗਦਾ ਸੀ, ਤਾਂ ਸੋਚਦੇ ਸਨ ਕਿ ਇਹ ਲੁਧਿਆਣਾ, ਇਹਨੂੰ ਲੁਧਿਆਣਾ ਕਹਿੰਦੇ, ਇੰਨਾ ਗੰਦਾ ਸੀ ਇੱਥੇ। ਸੋ ਬਹੁਤ ਹੀ ਉਹਨਾਂ ਨੇ ਸਤਿਕਾਰਯੋਗ ਸਾਡੇ ਭਾਈ ਸਾਹਿਬ ਨੇ ਸਾਡੀ ਸੁਣੀ ਆ ਕਿ ਇਹ ਰਸਤਾ ਸਾਫ਼ ਹੋ ਗਿਆ। ਸਾਰਿਆਂ ਵਾਸਤੇ, ਇੱਕ ਜਾਣੇ ਵਾਸਤੇ ਨਹੀਂ ਹੁੰਦਾ, ਸਾਰਿਆਂ ਵਾਸਤੇ ਹੁੰਦਾ, ਸਾਰਿਆਂ ਨੇ ਇੱਥੋਂ ਲੰਘਣਾ ਹੁੰਦਾ। ਇਹ ਬਹੁਤ ਬਹੁਤ ਧੰਨਵਾਦ ਆ ਮੰਤਰੀ ਸਾਹਿਬ ਦਾ। ਸੋ ਸਾਡੇ ਭਗਵੰਤ ਸਿੰਘ ਮਾਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੇ ਸਹਿਯੋਗ ਨਾਲ ਜੋ ਰਸਤੇ ਸਾਫ਼ ਹੋ ਜਾ ਹੁੰਦੇ ਜਾ ਰਹੇ ਨੇ। ਸਾਡੀ ਕਲੋਨੀ ਤਕਰੀਬਨ ਸਾਰੀਆਂ ਸੜਕਾਂ ਬਣ ਚੁੱਕੀਆਂ ਨੇ, ਤੋ ਕੋਈ ਇੱਧਰ ਰਸਤਾ ਰਹਿੰਦਾ, ਉਹ ਵੀ ਜੋ ਸਾਡੇ ਹੱਥ ਵਿੱਚ ਹੋਏਗਾ, ਅਸੀਂ ਕਰਕੇ ਉਹਨਾਂ ਨੂੰ ਇਹਨਾਂ ਨੂੰ ਕਵਾਂਗੇ, ਇਹ ਸਾਡੇ ਜ਼ਰੂਰ ਸੁਣਨਗੇ, ਸਾਰੇ ਰਸਤੇ ਸਾਡੇ ਸਾਫ਼ ਕਰਨਗੇ। ਸਾਰਾ ਮਟੀਰੀਅਲ ਆ ਚੁੱਕਿਆ, ਰਸਤਾ ਜਿਹੜਾ ਹੈਗਾ ਇਹ ਤਿਆਰੀ ਹੋ ਚੁੱਕੀ ਆ ਤੇ ਕੰਮ ਸ਼ੁਰੂ ਹੋ ਗਿਆ। ਮਨਰੇਗਾ ਦਾ ਰਸਤਾ ਹੈ, ਜਿੰਨਾ ਜਿੰਨਾ ਉਹਨਾਂ ਨੇ ਕਿਹਾ ਇਸ ਤਰ੍ਹਾਂ ਬਣੇਗਾ, ਜੋ ਰਹਿੰਦੇ ਕੰਮ ਹਨ ਉਹ ਜ਼ਰੂਰ ਸਾਡੇ ਕਰਨਗੇ। ਧੰਨਵਾਦ ਜੀ।
ਭਗਵੰਤ ਮਾਨ ਦੀ ਭਗਵੰਤ ਭਗਵੰਤ ਮਾਨ ਸਾਹਿਬ ਦੀ ਤੁਸੀਂ ਵਡਿਆਈ ਕਰ ਰਹੇ ਹੋ, ਤੇ ਜਿਹੜੇ ਕਿ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ ਉਹਨਾਂ ਨੇ ਕਿ ਉਹ
ਹਾਂਜੀ, ਉਹ ਕੀਤੀ ਸੀ। ਦੇਖੋ ਜੀ, ਇੱਕ ਘਰ ਦੀ ਪੌੜੀ ਗਿਰ ਜਾਂਦੀ ਹੈ ਨਾ, ਪੌੜੀ ਗਿਰ ਜਾਂਦੀ ਆ, ਉਹ ਡੰਡੇ ਵਾਲੀ ਪੌੜੀ ਨਾਲ ਕਿੰਨਾ ਚਿਰ ਲੰਘਾਉਂਦੇ ਹਨ? ਜੇ ਬਾਥਰੂਮ ਛੱਤ ਨਹੀਂ ਹੈਗੀ, ਬਿਨਾਂ ਛੱਤ ਤੋਂ ਕਿੰਨਾ ਚਿਰ ਕੰਮ ਕਰਦੇ ਹਨ? ਹਰ ਕੰਮ ਨੂੰ ਟਾਈਮ ਲੱਗਦਾ, ਇੰਨੀ ਪਬਲਿਕ ਸੰਭਾਲਣੀ, ਤੇ ਉਹ ਜ਼ਰੂਰ ਕਰਨਗੇ ਜੀ। ਅਸੀਂ ਉਮੀਦ ਹਾਂਜੀ ਅਸੀਂ ਉਮੀਦ ਕਰਦੇ ਹਾਂ ਜ਼ਰੂਰ ਕਰਨਗੇ, ਇੱਕ ਨਾ ਇੱਕ ਦਿਨ ਉਹ ਆਊਗਾ, ਉਹ ਵੀ ਟਾਈਮ ਆਊਗਾ।
ਬਾਨਵੇਂ ਐਮਐਲਏ, ਬਾਨਵੇਂ ਐਮਐਲਏ, ਇੱਕ ਬੰਦੇ ਦੀ ਡਿਊਟੀ ਲਗਾ ਦਿੱਤੀ ਜਾਵੇ।
ਹਾਂਜੀ, ਉਹ ਉਹਨਾਂ ਨੂੰ ਲਗਾਉਣੀ ਚਾਹੀਦੀ ਹੈ ਜੀ। ਅਸੀਂ ਉਮੀਦ ਕਰਦੇ ਹਾਂ, ਬਸ ਇੰਤਜ਼ਾਰ ਕਰਦੇ ਹਾਂ। ਇਹ ਸਵਾਲ ਉਹਨਾਂ ਨੂੰ ਕਿੰਨਿਆਂ ਨੇ ਕਰ ਚੁੱਕਿਆ, ਹੋ ਸਕਦਾ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇ, ਜ਼ਰੂਰ ਆਉਣਗੇ, ਕਰਨਗੇ ਉਹ।
ਜੇ ਸਵਾਲ ਇੰਨੇ ਹੋ ਚੁੱਕੇ ਆ ਵੀ ਧਿਆਨ ਵੀ ਕਰਨਾ ਚਾਹੀਦਾ ਇਸ ਬਾਰੇ।
ਹਾਂਜੀ, ਕਰਦੇ ਹਾਂ, ਅਸੀਂ ਘਰ ਬੈਠ ਕੇ ਸੋਚਦੇ ਹਾਂ, ਪਰ ਹੁਣ ਅਸੀਂ ਚਲੋ ਉਹਨਾਂ ਨੂੰ ਅਸੀਂ ਹੁਣ ਵੀ ਰਿਕੁਐਸਟ ਕਰਦੇ ਹਾਂ, ਹੁਣ ਵੀ ਉਹ ਕਰ ਦੇਣ ਤਾਂ ਚੰਗੀ ਗੱਲ ਹੈ। ਜਦੋਂ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਇਹ ਨਹੀਂ ਹੈਗਾ ਪੰਚਾਇਤ ਦੇ ਪੰਜ ਸਾਲ ਆਪਣੇ ਮੈਂਬਰੀ ਦੇ ਵ- ਮੰਤਰੀ ਦੇ ਪੂਰੇ ਹੋ ਗਏ ਤਾਂ ਇੱਕ ਇੱਕ ਮਹੀਨਾ ਪਹਿਲਾਂ ਕੀਤਾ ਤਾਂ ਕੀ ਕੀਤਾ, ਉਹਨਾਂ ਨੂੰ ਅੱਗੋਂ ਕਰਨਾ ਚਾਹੀਦਾ ਹੈ।
ਭਾਜੀ ਨਾਲ ਹੋ ਜਾਓ।
ਨਾਲ ਹੋ ਜਾਓ।
ਅੱਜ ਦਿਓ ਸਾਹਿਬ, ਬੋਲੋ ਜੀ।
ਜੱਗਾ ਭਾਈ, ਨਾਲ ਹੋ ਜਾਓ ਮਾੜਾ ਜਿਹਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੀ ਕਰਾਉਂਦੇ।
ਅੱਜ ਮੈਂ ਸਮਝਦਾ ਜਿਹੜਾ ਅੱਜ ਦਾ ਦਿਨ ਹੈ, ਬਹੁਤ ਵਧੀਆ ਭਾਗਾਂ ਵਾਲਾ ਦਿਨ ਹੈ, ਜਿਹੜਾ ਅੱਜ ਚੰਡੀਗੜ੍ਹ ਰੋਡ ਤੋਂ
ਮੁੰਡੀਆਂ ਟਿੱਬਾ
ਮੁੰਡੀਆਂ ਟਿੱਬਾ, ਮੁੰਡੀਆਂ ਖੁਰਦ ਨੂੰ ਸੜਕ ਜਾਂਦੀ ਆ, ਇਹਦਾ ਉਦਘਾਟਨ ਸਰਦਾਰ ਗੁਰਦੀਪ ਸਿੰਘ ਐਮ ਐਲ ਏ ਨੇ ਕੀਤਾ। ਜਦੋਂ ਵੀ ਸਾਡੀਆਂ ਤਿੰਨ ਪੰਚਾਇਤਾਂ ਨੇ ਮੁੰਡੀਆਂ ਖੁਰਦ ਦੇ ਵਿੱਚ, ਮੁੰਡੀਆ ਖੁਰਦ ਤੋਂ ਮੈਂ ਆ, ਟਿੱਬਾ ਪਿੰਡ ਤੋਂ ਜ- ਇਹ ਜੱਗੇ ਦੇ ਘਰੋਂ ਬੀਬੀ ਆ ਤੇ ਦਸ਼ਮੇਸ਼ ਕਲਾਂ ਤੋਂ ਸੀਤਾ ਰਾਮ ਹੈ। ਪਰ ਜਦੋਂ ਵੀ ਸਾਡੀ ਕੋਈ ਪੰਚਾਇਤ, ਚਾਹੇ ਅਸੀਂ ਕਿਸੇ ਪਾਰਟੀ ਨਾਲ ਕਰਦੇ ਸੀਗੇ ਪਹਿਲਾਂ, ਪਰ ਜਦੋਂ M A M L A ਸਾਹਿਬ ਕੋਲ ਜਾਂਦੇ ਹਾਂ ਤਾਂ ਪਹਿਲ ਦੇ ਆਧਾਰ ਤੇ ਸੁਣਦਾ ਸਾਡੇ ਨੇ ਗੱਲ ਸਾਡੀ। ਸੋ ਅਸੀਂ ਉਹਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ ਆਇਆਂ ਨੂੰ, ਜੀ ਆਇਆਂ ਆਖਦੇ ਹਾਂ ਨਗਰ ਵੱਲੋਂ, ਸਾਡੀ ਪੰਚਾਇਤ ਵੱਲੋਂ। ਬਾਕੀ ਜਦੋਂ ਵੀ ਜਾਂਦੇ ਹਾਂ, ਕਿਸੇ ਦੀ ਸੜਕ ਆ ਜਾਂ ਗਲੀ ਆ, ਉਹ ਕਿਸੇ ਨੂੰ ਸਾਨੂੰ ਨਾ ਨਹੀਂ ਕਰਦੇ। ਅਸੀਂ ਹੁਣ ਉਹਨਾਂ ਨੂੰ ਚੰਡੀਗੜ੍ਹ ਰੋਡ ਤੋਂ ਮੁੰਡੀਆ ਖੁਰਦ ਨੂੰ, ਚੰਡੀਗੜ੍ਹ ਰੋਡ ਤੋਂ ਮੁੰਡੀਆ ਖੁਰਦ ਨੂੰ ਇੱਕ ਸਾਡੀ ਸੜਕ ਆ, ਬਹੁਤ ਮਾੜਾ ਹਾਲ ਹੈ ਜਿਹੜਾ, ਅਸੀਂ ਉਹ ਵੀ ਉਹਨਾਂ ਕੋਲ ਜਾ ਕੇ ਬੇਨਤੀ ਕੀਤੀ ਸੀ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੀ ਅਠਾਰਾਂ ਫੁੱਟ ਬਣਾਉਂਦੇ ਹਾਂ। ਮੈਂ ਕਿਹਾ ਸੀ ਵੀ ਅਠਾਰਾਂ ਫੁੱਟ ਤੋਂ ਘੱਟ ਗੁਜ਼ਾਰਾ ਨਹੀਂ, ਸਾਡੀ ਟ੍ਰੈਫਿਕ ਬਹੁਤ ਹੈ। ਉਹ ਅਠਾਰਾਂ ਫੁੱਟ ਮੈਂ ਕਿਹਾ ਵੀ ਤੁਸੀਂ ਬਣਾ ਦਿਓ, ਸਾਡੀ ਪੰਚਾਇਤ ਆਲੇ ਦੁਆਲੇ ਬਾਕੀ ਦੀਆਂ ਇੱਟਾਂ ਲਾ ਕੇ ਆਉਣਾ ਜਾਣਾ ਪਬਲਿਕ ਨੂੰ ਸੌਖਾ ਹੋ ਜਾਏਗਾ। ਕਿਉਂ ਇੱਥੇ ਆਬਾਦੀ ਬਹੁਤ ਹੋ ਗਈ ਹੈ ਜੀ, ਕਲੋਨੀਆਂ ਬਹੁਤ ਹੋ ਗਈਆਂ, ਇੱਥੇ ਇੰਨੇ ਕੁ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ। ਹੁਣ ਵੀ ਜਾਣਾ ਹਰਦੀਪ ਸਿੰਘ ਨੂੰ ਜਾਵਾਂਗੇ ਉਹਨਾਂ ਕੋਲ, ਐਮ ਐਲ ਏ ਸਾਹਿਬ ਕੋਲ, ਵੀ ਭਾਈ ਜਲਦੀ ਤੋਂ ਜਲਦੀ ਸਾਡਾ ਕੰਮ ਕਰਾਓ, ਇਹ ਉਹ ਜ਼ਰੂਰੀ ਆ। ਪਰ ਉਹ ਕਰਦੇ ਵੀ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਤੇ ਸਾਨੂੰ ਉਮੀਦ ਵੀ ਆ। ਉਹ ਪਿੰਡ ਦੇ ਆਲੇ ਦੁਆਲੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਰੇ ਪਿੰਡ ਦੇ ਆਲੇ ਦੁਆਲੇ ਫਿਰਨੀ ਤੇ ਘੁਮਾ ਦਿਓ, ਅਠਾਰਾਂ ਫੁੱਟੀ ਜਗ੍ਹਾ ਛੋਟੀਆਂ ਮੁੰਡੀਆਂ ਦੇ।
ਦਿਓ ਸਾਹਿਬ, ਟ੍ਰੈਫਿਕ ਨੂੰ ਲੈ ਕੇ ਗੱਲ ਕੀਤੀ ਹੈ, ਤੁਹਾਡੇ ਇੱਕ ਬਿਲਕੁਲ ਸਾਹਮਣੇ ਨਿੱਜੀ ਇੱਕ ਸਕੂਲ ਵੀ ਹੈਗਾ ਵਾ, ਤਾਂ ਲੱਗਦਾ ਵੀ ਸਵੇਰ ਤੇ ਸ਼ਾਮ ਇੱਥੇ ਜਾਮ ਲੱਗ ਜਾਂਦਾ, ਵੀ ਇਹ ਕੱਟ ਬਹੁਤ ਭਾਰਾ ਹੈ, ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਨੇ ਇਸ ਕੱਟ ਦੇ ਉੱਤੇ।
ਕਿਹੜਾ ਜੀ?
ਆਹੋ।
ਆ ਸਾਹਮਣੇ ਜਿਹੜਾ ਕੱਟ ਆ।
ਨਹੀਂ ਨਹੀਂ, ਇਹ ਕੱਟ ਇੱਦਾਂ ਨਹੀਂ ਜਾਮ ਲੱਗਦਾ ਜੀ, ਜੇ ਕੋਈ ਗੱਡੀ ਖ- ਖੜੀ ਹੋਊਗੀ ਤਾਂ ਜਾਮ ਲੱਗਦਾ, ਇੱਦਾਂ ਥੋੜ੍ਹਾ ਕੱਟ ਲੱਗਦਾ, ਕੱਟਾਂ 'ਚ ਜਾਮ ਨਹੀਂ ਹੈਗੇ। ਇੱਦੋਂ ਇੱਦੋਂ ਪਿੱਛੇ ਤਾਂ ਜਿਹੜਾ ਉਹ ਫੋਕਲ ਬੈਂਡ ਵਾਲਾ ਹੈਗਾ ਸਰਕਾਰੀ, ਉੱਥੇ ਵੀ ਲੱਗਦਾ ਜੀ। ਉੱਥੇ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ, ਉੱਥੇ ਲੇਬਰ ਵਾਲੇ ਜਾਂਦੇ ਨੇ। ਸਾਡੇ ਪਿੰਡਾਂ ਦੇ ਵਿੱਚ ਬੀਬੀਆਂ ਤੇ ਬੰਦੇ ਭਾਈ ਇੱਥੇ ਸਾਰੇ ਆਪਦੇ ਮਿੱਲਾਂ ਦੇ ਵਿੱਚ ਕੰਮ ਕਰਨ ਜਾਂਦੇ ਨੇ, ਮਿਹਨਤੀ ਆਦਮੀ ਨੇ। ਜਦੋਂ ਹੱਥ ਸਵੇਰ ਲੰਘਦੇ ਨੇ, ਫਿਰ ਉਹ ਟ੍ਰੈਫਿਕ ਥੋੜ੍ਹਾ ਜਿਹਾ ਹੌਲੀ ਹੋਣ ਕਰਕੇ ਥੋੜ੍ਹੀ ਦਿੱਕਤ ਤਾਂ ਆਉਂਦੀ ਆ, ਸਾਰੇ ਸਾਰੇ ਕੱਟਾਂ 'ਤੇ ਆਉਂਦੀ ਆ, ਕਿਉਂ ਇੱਥੇ ਲੇਬਰ ਆ। ਬਾਕੀ ਇੱਥੇ ਜਾਣ ਬੁੱਝ ਕੇ ਕੋਈ ਨਹੀਂ ਲੱਗਦਾ ਸਕੂਲ ਕਰਕੇ ਜਾਂ ਹੋਰ ਕਰਕੇ।
ਮੁੰਡੀਆ ਸਾਹਿਬ ਵਾਲੇ ਨੇ
ਇੱਕ ਮਤਾ ਪਵਾ ਦਿਓ ਜੀ, ਮੈਂ ਕਰ ਦਿੰਦਾ ਜੀ। ਸੈਕਟਰੀ ਸਾਹਿਬ ਨੂੰ ਕਹਿ ਦਿਓ, ਮੈਂ ਹੁਣੇ ਕਰਾ ਦਿੰਦਾ ਜੀ। ਬਹਿ ਜਾਓ, ਖੜ ਜਾਓ ਯਾਰ, ਖੜ ਜਾਓ ਦਿਓਲ ਸਾਹਿਬ, ਨਾਲ ਤਾਂ ਖੜ ਜਾਓ। ਹਾਂ।
ਹਾਂਜੀ, ਕੀ ਕਹਿਣਾ ਜੀ ਅੱਜ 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 ਗਲੀਆਂ ਦਾ ਉਦਘਾਟਨ ਮੁੰਡੀਆ ਸਾਹਿਬ ਕਹਿ ਕੇ ਗਏ ਨੇ?
ਹਾਂਜੀ ਹਾਂਜੀ, ਦੇਖੋ, ਅਸੀਂ ਉਹਨਾਂ ਦੇ ਪਹਿਲੀ ਗੱਲ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਉਦਘਾਟਨ ਕਰਿਆ ਸਾਡੇ ਪਿੰਡ ਆ ਕੇ। ਅਸੀਂ ਗਏ ਸੀ, ਉਹਨਾਂ ਕੋਲ ਬੇਨਤੀ ਕਰੀ ਸੀ ਵੀ ਅਸੀਂ ਇਸ ਗਲੀ ਨੂੰ ਬਣਾਉਣਾ ਚਾਹੁੰਦੇ ਹਾਂ। ਮੇਨ ਸਾਡੇ ਪਿੰਡ ਦਾ ਰਸਤਾ ਸੀਗਾ ਜੀ ਤੇ ਬਹੁਤ ਜ਼ਿਆਦਾ ਖਸਤਾ ਹਾਲਤ ਸੀਗੀ। ਜਦੋਂ ਮੀਂਹ ਪੈਂਦਾ ਸੀ, ਬਾਰਿਸ਼ ਹੁੰਦੀ ਸੀ ਤਾਂ ਇੱਥੋਂ ਲੰਘ ਨਹੀਂ ਸੀ ਹੁੰਦਾ। ਇਸ ਕਰਕੇ ਉਹਨਾਂ ਨੇ ਅੱਜ ਉਦਘਾਟਨ ਕਰਿਆ। ਅੱਜ ਤੋਂ ਹੀ ਕੰਮ ਸ਼ੁਰੂ ਹੈ।
ਟੋਟਲ ਪਿੰਡ ਦੀ ਫੈਂਡ ਜਿਹੜੀ ਫਿਰਨੀ ਹੁੰਦੀ ਆ, ਅਸੀਂ ਅੱਜ ਇੱਥੋਂ ਸ਼ੁਰੂ ਕਰਕੇ ਇਹਨੂੰ ਨੇਪਰੇ ਚਾੜਾਂਗੇ।
ਇਹ ਕਿੰਨੇ ਸਾਲ ਬਾਅਦ ਬਣਨ ਲੱਗੀ ਹੈ ਜੀ?
ਇਹ ਲਗਭਗ ਅੱਠ ਤੋਂ ਨੌਂ ਸਾਲ ਬਾਅਦ ਬਣਨ ਲੱਗੀ ਹੈ ਜੀ।
ਪਹਿਲੀਆਂ ਸਰਕਾਰਾਂ ਆਈਆਂ, ਉਹਨਾਂ ਨੂੰ ਕੋਈ ਕੰਮ ਨਹੀਂ ਕੀਤਾ?
ਦੇਖੋ, ਪਹਿਲੇ ਅਕਾਲੀ ਦਲ ਦੀ ਸਰਕਾਰ 'ਚ ਇਹ ਪੀ ਡਬਲਯੂ ਡੀ 'ਚ ਬਣੀ ਸੀ, ਉਹ ਤੋਂ ਬਾਅਦ ਹੁਣ ਇਹ ਟਾਇਲਟ ਨਾਲ ਬਣ ਜਾ।